ਆਪਾਂ ਸਰਵਣ ਕਰ ਰਹੇ ਸਾਂ ਕਠੋਰਤਾ, ਤੁਖਾਰ, ਕਿਉਂਕਿ ਇਹ ਜਿਹੜੀ ਠੰਡ ਹੈ ਸਾਰੇ ਦੇਸ਼ਾਂ ਦੇ ਵਿੱਚ ਨਹੀਂ ਪੈ ਰਹੀ, ਇੰਡੀਆ ਦੇ ਵਿੱਚ ਹੈ। ਇਹ ਪਾਲਾ, ਕੱਕਰ, ਕਠੋਰਤਾ ਸਾਡੇ ਮਨਾਂ ਦੇ ਵਿੱਚ ਹੈ। ਤੇ ਸਤਿਗੁਰੂ ਜੀ ਕਹਿਣ ਲੱਗੇ ਹੈ, ਜੇ ਗੁਰੂ ਅਰਜਨ ਪਾਤਸ਼ਾਹ ਜੀ, ਜਦੋਂ ਬਰਫ਼ ਦੇ ਉੱਪਰ ਸੂਰਜ ਦੀਆਂ ਕਿਰਨਾਂ ਪੈਂਦੀਆਂ ਨੇ ਤੇ ਉਹ ਬਰਫ਼ ਜਿਹੜੀ ਹੈ ਪਿਘਲਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਮਨੁੱਖ ਦੇ ਕਠੋਰ ਮਨ ਦੇ ਉੱਪਰ ਗੁਰਬਾਣੀ ਇਹ ਮਨੁੱਖ ਪੜ੍ਹਦਾ ਹੈ, ਗੁਰਬਾਣੀ ਨੂੰ ਸੁਣਦਾ ਹੈ, ਤੇ ਗੁਰਬਾਣੀ ਹੌਲੀ ਹੌਲੀ ਇਸ ਦੇ ਮਨ ਦੇ ਉੱਪਰ ਜਿਹੜੀ ਮੈਲ ਜੰਮੀ ਹੈ ਨਾ, ਉਸ ਨੂੰ ਧੋਣਾ ਸ਼ੁਰੂ ਕਰ ਦਿੰਦੀ ਹੈ। ਹਜ਼ੂਰ ਕਹਿਣ ਲੱਗੇ, ਜੋਤੀ ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ। ਹੁਣ ਜਿਹੜਾ ਪਾਣੀ ਜਿਹੜਾ ਸੀ ਬਰਫ਼ ਬਣ ਗਿਆ ਸੀ, ਕਠੋਰ ਹੋ ਗਿਆ ਸੀ, ਅਨੇਕਾਂ ਦੁੱਖ ਦਿੰਦਾ ਸੀ, ਹੁਣ ਹੁਣ ਦੁਬਾਰਾ ਕੀ ਹੋ ਗਿਆ? ਜਲ ਕਾ ਜਲ ਹੁਆ ਰਾਮ, ਇਹ ਦੁਬਾਰਾ ਪਾਣੀ ਹੋ ਗਿਆ। ਹੁਣ ਨਿਮਰਤਾ ਦੇ ਵਿੱਚ ਆ ਗਿਆ ਮੇਰਾ ਸੁਭਾਅ। ਹੁਣ ਮੈਂ ਸਭ ਦੇ ਨਾਲ ਪਿਆਰ ਦੇ ਨਾਲ ਬੋਲਦਾ ਹਾਂ। ਮੇਰਾ ਕੁਰਖਤਪੁਣਾ, ਕਠੋਰਤਾ ਖਤਮ ਹੋ ਗਈ। ਮੈਂ ਸਭ ਦਾ ਹੁਣ ਭਲਾ ਲੋਚਦਾ ਹਾਂ। ਮੇਰੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਮੇਰੇ ਉੱਪਰ ਕੀਤੀ ਹੈ। ਇੱਕ ਬਚਨ ਆਪਾਂ ਪੜ੍ਹਦੇ ਹਾਂ, ਨਰੂ ਮਰੈ ਨਰ ਕਾਮ ਨ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ। ਖਿਮਾ ਕਰਨਾ, ਬਹੁਤਾਤ ਦੇ ਵਿੱਚ ਆਪਾਂ ਇਸ ਦੇ ਅਰਥਾਂ ਨੂੰ ਵੀ ਸਮਝਿਆ ਨਹੀਂ। ਬਹੁਤੇ ਵੀਰਾਂ ਹੈ ਇਹ ਕਿਸੇ ਕੰਮ ਨਹੀਂ ਆਉਂਦਾ, ਇਹੋ ਹੀ ਸੁਣਿਆ ਨਾ ਜੀ। ਤੇ ਪਸ਼ੂ ਮਰ ਜਾਂਦਾ, ਦਸ ਕਾਜ ਸਵਾਰਦਾ। ਪਰ ਇਹ ਅੱਜ ਦੇ ਸਮੇਂ ਦੇ ਵਿੱਚ ਸਿਧਾਂਤ ਲਾਗੂ ਨਹੀਂ ਹੁੰਦਾ। ਤੁਸੀਂ ਕਹੋਗੇ ਉਹ ਕਿਵੇਂ? ਦੋ ਚਾਰ ਘੰਟੇ ਨੇ ਮਨੁੱਖ ਦਾ ਸਰੀਰ ਤਕਰੀਬਨ ਸਾਰਾ ਹੀ ਕੰਮ ਆ ਸਕਦਾ ਹੈ, ਪਰ ਸਮਾਂ ਰਹਿੰਦਿਆਂ ਰਹਿੰਦਿਆਂ ਹੋਇਆਂ ਤੁਸੀਂ ਡਾਕਟਰ ਦੇ ਕੋਲ ਲੈ ਜਾਓ, ਡਾਕਟਰ ਮਨੁੱਖ ਦੀਆਂ ਅੱਖਾਂ ਕੱਢ ਕੇ ਦੂਸਰੇ ਦੇ ਵਿੱਚ ਪਾ ਦਿੰਦੇ ਨੇ। ਮਨੁੱਖ ਦੀ ਕਿਡਨੀ ਕੱਢ ਕੇ ਕਿਸੇ ਹੋਰ ਮਨੁੱਖ ਦੇ ਅੰਦਰ ਟਰਾਂਸਪਲਾਂਟ ਕਰ ਦਿੰਦੇ ਨੇ। ਫੇਫੜੇ ਕਿਸੇ ਹੋਰ ਨੂੰ ਪਾਏ ਜਾ ਸਕਦੇ ਨਹੀਂ, ਹਾਰਟ ਕਿਸੇ ਹੋਰ ਨੂੰ ਦਿੱਤਾ ਜਾ ਸਕਦਾ ਹੈ, ਇੱਥੋਂ ਤੱਕ ਖੂਨ ਵੀ ਤੇ ਨਾੜਾਂ ਵੀ ਕਿਸੇ ਹੋਰ ਦੇ ਵਿੱਚ ਵੀ ਪਾਈਆਂ ਜਾ ਸਕਦੀਆਂ ਨੇ। ਭਾਵ ਸਰੀਰ ਦਾ ਹਰੇਕ ਅੰਗ ਦੂਸਰੇ ਨੂੰ ਜੀਵਨ ਦਾਨ ਦੇ ਸਕਦਾ ਹੈ। ਸਾਡੇ ਅਨੇਕਾਂ ਐਸੇ ਸਿੱਖ ਜਾਂ ਹੋਰ ਏਕਾਂ ਅਨੇਕਾਂ ਐਸੇ ਇਨਸਾਨ ਹੋਏ ਨੇ ਜਿਨ੍ਹਾਂ ਨੇ ਆਪਣੇ ਸਰੀਰ ਨੂੰ ਡੋਨੇਟ ਕਰ ਦਿੱਤਾ, ਦਾਨ ਕਰ ਦਿੱਤਾ। ਉਹਨਾਂ ਦੀਆਂ ਅੱਖਾਂ ਵੀ ਕਿਸੇ ਨੂੰ ਪਾ ਦਿੱਤੀਆਂ, ਕਿਸੇ ਨੂੰ ਦਿਲ, ਕਿਸੇ ਨੂੰ ਫੇਫੜੇ, ਕਿਡਨੀਆਂ। ਉਹ ਮਨੁੱਖ ਜਿਹੜਾ ਮਰ ਗਿਆ, ਉਹਨਾਂ ਦੇ ਭੋਗ ਦੇ ਵਿੱਚ ਬੈਠ ਕੇ ਉਸ ਇਨਸਾਨ ਦਾ ਧੰਨਵਾਦ ਕਰ ਰਹੇ ਨੇ। ਫਿਰ ਆਪਾਂ ਕਿਵੇਂ ਗੁਰਬਾਣੀ ਨੂੰ ਗਲਤ ਕਹਿ ਦੇਵਾਂਗੇ ਕਿ ਗੁਰਬਾਣੀ ਦੇ ਵਿੱਚ ਗਲਤ ਲਿਖਿਆ ਹੈ? ਗੁਰਬਾਣੀ ਦੇ ਵਿੱਚ ਠੀਕ ਲਿਖਿਆ ਹੈ, ਪਰ ਮੇਰੀ ਸੋਚ ਇੰਨੀ ਉੱਚੀ ਨਹੀਂ ਹੋ ਸਕੀ ਕਿ ਮੈਂ ਗੁਰਬਾਣੀ ਨੂੰ ਸਮਝ ਸਕਿਆ। ਨਰੂ ਮਰੈ ਨਰ ਕਾਮ ਨਾ ਆਵੈ। ਮਨੁੱਖ ਮਰ ਜਾਂਦਾ ਤੇ ਮਨੁੱਖ ਕਿਸੇ ਕੰਮ ਨਹੀਂ ਆਉਂਦਾ। ਪਸ਼ੂ ਮਰੈ ਦਸ ਕਾਜ ਸਵਾਰੈ। ਪਸ਼ੂ ਮਰਦਾ, ਉਸ ਦਾ ਚੰਮ, ਉਸ ਦੇ ਹੱਡ, ਉਸ ਦੀ ਚਰਬੀ, ਉਸ ਦਾ ਸਭ ਕੁਝ ਹੀ ਕੰਮ ਵਿੱਚ ਆ ਜਾਂਦਾ। ਇਹੋ ਕੁਝ ਸੁਣਿਆ ਨਾ ਆਪਾਂ। ਪਰ ਭਲਿਓ ਇਹ ਸੱਚ ਨਹੀਂ। ਗੁਰਬਾਣੀ ਮਨ ਦੀ ਕਠੋਰਤਾ ਦੀ ਗੱਲ ਕਰ ਰਹੀ ਏ, ਗੁਰਬਾਣੀ ਸਮਝਾ ਰਹੀ ਏ, ਨਰੂ ਮਰੈ ਮਨੁੱਖਤਾ, ਹੇ ਮਨੁੱਖ ਤੇਰੇ ਅੰਦਰੋਂ ਮਨੁੱਖਤਾ ਮਰ ਜਾਵੇ, ਕਠੋਰਪਨ ਔਗਣ ਖਤਮ ਹੋ ਜਾਣ ਤੇਰੇ ਅੰਦਰੋਂ। ਜੇਕਰ ਮਨੁੱਖਤਾ ਮਰ ਗਈ, ਭਾਵ ਸ਼ੁਭ ਗੁਣ ਤੇਰੇ ਜੀਵਨ ਦੇ ਵਿੱਚ ਨਾ ਰਹੇ, ਤੂੰ ਕਿਸੇ ਕੰਮ ਦਾ ਨਹੀਂ। ਇੱਕ ਮਨੁੱਖ ਬੜਾ ਸੋਹਣਾ ਹੈ, ਸੋਹਣਾ ਸੁਨੱਖਾ ਹੈ, ਬੜੀਆਂ ਦੁਨੀਆ ਸੰਸਾਰ ਦੀਆਂ ਤਮਾਮ ਸਹੂਲਤਾਂ ਉਸਦੇ ਕੋਲ ਨੇ, ਪਰ ਇੱਕ ਮਨੁੱਖ ਭੁੱਖਾ ਸਾਹਮਣੇ ਸੱਟ ਲੱਗੀ ਏ, ਜਿਸਦੇ ਕੋਲ ਪਹਿਨਣ ਲਈ ਕੱਪੜੇ ਵੀ ਨਹੀਂ, ਉਹ ਸਾਹਮਣੇ ਤੜਫ ਰਿਹਾ ਹੈ। ਮਨੁੱਖ ਲਾਗੋਂ ਦੀ ਲੰਘ ਜਾਂਦਾ, ਉਸ ਮਨੁੱਖ ਨੂੰ ਜਿੰਦਾ ਨਹੀਂ ਆਖਿਆ ਜਾ ਸਕਦਾ, ਕਿਉਂਕਿ ਉਸ ਦੇ ਵਿੱਚੋਂ ਮਨੁੱਖਤਾ ਮਰ ਗਈ ਏ। ਉਸ ਮਨੁੱਖ ਨੂੰ ਉਸ ਮਨੁੱਖ ਦਾ ਦੁੱਖ ਦਿਖਾਈ ਨਹੀਂ ਦੇ ਰਿਹਾ। ਉਸ ਮਨੁੱਖ ਨੂੰ ਕਦੇ ਵੀ ਇਨਸਾਨ ਨਹੀਂ ਆਖਿਆ ਜਾਏਗਾ, ਕਿਉਂਕਿ ਉਸ ਦੇ ਵਿੱਚ ਮਨੁੱਖਤਾ ਹੈ ਹੀ ਨਹੀਂ। ਜੇ ਮਨੁੱਖਤਾ ਹੁੰਦੀ ਤੇ ਜਿਸ ਨੂੰ ਮਨੁੱਖ ਨੂੰ ਸੱਟ ਲੱਗੀ ਏ, ਜਿਹੜਾ ਤੜਫ ਰਿਹਾ, ਉਹਨੂੰ ਚੁੱਕ ਕੇ ਹਸਪੀਟਲ ਖੜਦਾ। ਜਿਹੜਾ ਠੰਡ ਦੇ ਵਿੱਚ ਕੰਬ ਰਿਹਾ ਹੈ, ਉਸ ਨੂੰ ਕੋਈ ਨਾ ਕੋਈ ਸਹੂਲਤ ਦਿੰਦਾ ਤਾਂ ਜੋ ਉਸ ਨੂੰ ਉਸ ਦੀ ਠੰਡ ਨੂੰ ਰੋਕਿਆ ਜਾ ਸਕਦਾ। ਭੁੱਖਾ ਸੀ, ਉਸ ਨੂੰ ਇੱਕ ਦੋ ਪ੍ਰਸ਼ਾਦੇ ਛਕਾ ਦਿੰਦਾ। ਪਰ ਮਨੁੱਖ ਦੇ ਅੰਦਰ ਮਨੁੱਖਤਾ ਨਹੀਂ ਰਹੀ। ਸਾਹਿਬ ਜੀ ਕਹਿਣ ਲੱਗੇ, ਨਰੂ ਮਰੈ ਨਰ ਕਾਮ ਨ ਆਵੈ। ਜੇ ਮਨੁੱਖਤਾ ਦੇ ਵਿੱਚੋਂ, ਮਨੁੱਖ ਦੇ ਵਿੱਚੋਂ, ਇਨਸਾਨ ਦੇ ਵਿੱਚੋਂ ਮਨੁੱਖਤਾ ਖਤਮ ਹੋ ਗਈ, ਉਹ ਮਨੁੱਖ ਕਿਸੇ ਵੀ ਕੰਮ ਨਹੀਂ ਆਉਂਦਾ। ਪਸ਼ੂ ਮਰੈ, ਇੱਥੇ ਪਸ਼ੂ ਦੀ ਨਹੀਂ ਗੱਲ, ਪਸ਼ੂ ਬਿਰਤੀ ਦੀ ਗੱਲ ਕਰ ਰਹੇ ਨੇ ਕਬੀਰ ਸਾਹਿਬ ਮਹਾਰਾਜ। ਮਨੁੱਖ ਤੇਰੇ ਅੰਦਰੋਂ ਪਸ਼ੂ ਬਿਰਤੀ ਖਤਮ ਹੋ ਜਾਵੇ, ਪਸ਼ੂ ਮਰੈ ਦਸ ਕਾਜ ਸਵਾਰੈ। ਜਦੋਂ ਮਨੁੱਖ ਦੇ ਅੰਦਰੋਂ ਪਸ਼ੂ ਬਿਰਤੀ ਭਾਵ ਕਠੋਰਤਾ, ਔਗਣ, ਬੁਰਾਈਆਂ ਖਤਮ ਹੋ ਜਾਣਗੀਆਂ ਤੇ ਮਨੁੱਖ ਦਸ ਕਾਜ ਸਵਾਰੇ ਭਾਵ ਅਨੇਕਾਂ ਹੀ ਕਾਜ ਸਵਾਰਦਾ ਹੈ।
ਫਿਰ ਇਹਨਾਂ ਬਚਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨੀ। ਇਹ ਆਤਮਿਕ ਤੌਰ ਤੇ ਅਸੀਂ ਬਚਨ ਵਸਾਉਣੇ ਨੇ, ਇਹ ਕਿਸੇ ਪਸ਼ੂ ਤੇ ਮਨੁੱਖ ਦੀ ਗੱਲ ਨਹੀਂ, ਇਨਸਾਨੀਅਤ ਦੀ ਗੱਲ ਕਰ ਰਹੇ ਨੇ ਕਬੀਰ ਸਾਹਿਬ ਮਹਾਰਾਜ। ਹਜ਼ੂਰ ਕਹਿਣ ਲੱਗੇ, ਨਰੂ ਮਰੈ ਨਰ ਕਾਮ ਨ ਆਵੈ। ਜੇ ਮਨੁੱਖ ਦੇ ਵਿੱਚੋਂ ਮਨੁੱਖਤਾ ਹੀ ਖਤਮ ਹੋ ਗਈ, ਸ਼ੁਭ ਗੁਣ ਦੂਰ ਹੋ ਗਏ, ਉਹ ਮਨੁੱਖ ਨਹੀਂ ਰਹਿੰਦਾ। ਉਹ ਮਨੁੱਖ ਅਸਲ ਦੇ ਵਿੱਚ ਆਖਾਂ ਜੀਵਾਂ ਵਿਸਰੈ ਮਰ ਜਾਉ। ਹੇ ਦਾਤਾ, ਜੇ ਤੇਰੀ ਸਿੱਖਿਆ ਮੇਰੇ ਜੀਵਨ ਦੇ ਵਿੱਚ ਹੈ ਤੇ ਮੈਂ ਜਿੰਦਾ ਹਾਂ, ਜੇ ਤੇਰੀ ਸਿੱਖਿਆ ਤੇਰਾ ਉਪਦੇਸ਼ ਜੀਵਨ ਦੇ ਵਿੱਚੋਂ ਦੂਰ ਹੋ ਗਿਆ ਤੇ ਮੈਂ ਆਤਮਿਕ ਤੌਰ ਤੇ ਤੇ ਮਰਿਆ ਹੋਇਆ। ਸਾਹਿਬ ਜੀ ਕਹਿਣ ਲੱਗੇ, ਪਸ਼ੂ ਮਰੈ, ਜੇ ਪਸ਼ੂ ਬਿਰਤੀ ਭਾਵ ਕਠੋਰਤਾ, ਔਗਣ, ਬੁਰਾਈਆਂ ਜੀਵਨ ਦੇ ਵਿੱਚੋਂ ਖਤਮ ਹੋ ਗਈਆਂ ਤੇ ਫਿਰ ਮਨੁੱਖ ਉਹ ਹੀ ਏ, ਫਿਰ ਅਨੇਕਾਂ ਕਾਜ ਸਵਾਰਦਾ ਹੈ। ਭੂਮੀਆਂ ਚੋਰ ਸੀ, ਪਹਿਲੋਂ ਲੋਕਾਂ ਨੂੰ ਲੁੱਟਦਾ ਸੀ, ਗੁਰੂ ਦੇ ਕੋਲੋਂ ਸਿੱਖਿਆ ਲਈ ਕਠੋਰਤਾ, ਪਸ਼ੂ ਬਿਰਤੀ ਖਤਮ ਹੋ ਗਈ, ਹੁਣ ਸਭ ਦਾ ਭਲਾ ਕਰਦਾ ਹੈ। ਸੱਜਣ ਲੋਕਾਂ ਨੂੰ ਲੁੱਟਦਾ ਸੀ, ਮਾਰਦਾ ਸੀ, ਧਨ ਇਕੱਠਾ ਕਰਦਾ ਸੀ, ਪਰ ਗੁਰੂ ਦੀ ਸਿੱਖਿਆ ਲਈ ਹੁਣ ਸੱਜਣ ਉਹ ਸਭ ਨੂੰ ਉਪਦੇਸ਼ ਦੇ ਕੇ ਇੱਕ ਪ੍ਰਮਾਤਮਾ ਦੇ ਨਾਲ ਜੋੜਦਾ ਹੈ। ਸਤਿਗੁਰੂ ਜੀ ਕਹਿਣ ਲੱਗੇ, ਹੇ ਸੱਜਣਾ, ਜਿਸ ਦਿਨ ਤੇਰੇ ਵਿੱਚੋਂ ਪਸ਼ੂ ਬਿਰਤੀ ਖਤਮ ਹੋ ਗਈ, ਤੂੰ ਅਨੇਕਾਂ ਹੀ ਕਾਜ ਸਵਾਰਨੇ ਨੇ। ਸਾਡੇ ਜੀਵਨ ਦੇ ਵਿੱਚ ਵੀ ਅਨੇਕਾਂ ਉਦਾਹਰਨਾਂ ਹੋਣਗੀਆਂ। ਇੱਕ ਮਨੁੱਖ ਪਹਿਲੋਂ ਨਸ਼ੇ ਕਰਦਾ ਸੀ, ਕਰਦਾ ਸੀ, ਹੁਣ ਉਸ ਅਨੁਸਾਰ ਨੇ ਗੁਰੂ ਦੀ ਬਾਣੀ ਨੂੰ ਪੜ੍ਹਿਆ, ਗੁਰਬਾਣੀ ਨੂੰ ਸਮਝਿਆ ਤੇ ਗੁਰੂ ਦੇ ਉਪਦੇਸ਼ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰ ਲਿਆ। ਹੁਣ ਉਹ ਮਨੁੱਖ ਰੋਜ਼ਾਨਾ ਗੁਰੂ ਘਰ ਵਿੱਚ ਆਉਂਦਾ ਹੈ, ਹੱਥਾਂ ਦੇ ਨਾਲ ਸੇਵਾ ਕਰਦਾ ਹੈ, ਗੁਰਬਾਣੀ ਪੜ੍ਹਦਾ ਹੈ, ਗੁਰਬਾਣੀ ਨੂੰ ਸਮਝ ਕੇ ਤੇ ਜੀਵਨ ਦੇ ਵਿੱਚ ਧਾਰਨ ਕਰ ਲਿਆ। ਹੁਣ ਮਨੁੱਖ ਵੇਖਣ ਵਾਲਾ ਕਹਿੰਦਾ, ਲੈ ਅਸਲ ਦੇ ਵਿੱਚ ਬਖਸ਼ਿਸ਼ ਤੇ ਇਸ ਇਨਸਾਨ ਤੇ ਹੋਈ ਏ, ਇਸ ਦੇ ਵਿੱਚੋਂ ਪਸ਼ੂ ਬਿਰਤੀ ਮਰ ਗਈ ਏ, ਹੁਣ ਅਸਲ ਦੇ ਵਿੱਚ ਇਹ ਕਾਜ ਸਵਾਰ ਰਿਹਾ ਹੈ। ਪਸ਼ੂ ਮਰੈ, ਪਸ਼ੂ ਬਿਰਤੀ ਖਤਮ ਹੋ ਗਈ, ਦਸ ਕਾਜ ਸਵਾਰਿਆ, ਹੁਣ ਸਭ ਦਾ ਭਲਾ ਕਰਦਾ ਹੈ। ਜਿੱਥੇ ਆਪਣਾ ਭਲਾ ਕਰਦਾ, ਮਿਹਨਤ ਕਰਦਾ ਹੈ, ਆਪਣੇ ਪਰਿਵਾਰ ਦੀ ਦੇਖ ਰੇਖ ਕਰ ਰਿਹਾ ਹੈ, ਉੱਥੇ ਆਪਣੇ ਸਰੀਰ ਦੇ ਨਾਲ ਵੀ ਚੰਗੇ ਕੰਮ ਕਰ ਰਿਹਾ ਹੈ। ਹਜ਼ੂਰ ਕਹਿਣ ਲੱਗੇ, ਹੇ ਸੱਜਣਾ, ਗੁਰਬਾਣੀ ਨੂੰ ਸਮਝ ਤੇ ਸਮਝ ਕੇ ਆਪਣੇ ਜੀਵਨ ਦੇ ਵਿੱਚ ਵਸਾ। ਆਪਾਂ ਵਿਚਾਰ ਕਰ ਰਹੇ ਸੀ, ਪੋਖ ਤੁਖਾਰ ਨਾ ਵਿਆਪਈ। ਤੁਖਾਰ ਦਾ ਕੇਵਲ ਅਰਥ ਠੰਡ ਨਹੀਂ, ਪਾਲਾ ਨਹੀਂ, ਕੱਕਰ ਨਹੀਂ, ਕਠੋਰਤਾ, ਔਗਣ, ਕੁਰਖਤ, ਹਉਮੈ, ਹੰਕਾਰ, ਇਹ ਔਗਣ ਵੀ ਸਾਡੇ ਜੀਵਨ ਦੇ ਵਿੱਚ ਨੇ, ਤੁਖਾਰ ਨਹੀਂ। ਸਾਹਿਬ ਜੀ ਕਹਿਣ ਲੱਗੇ, ਹੇ ਜੀ, ਜਦੋਂ ਠੰਡ ਪੈਂਦੀ ਏ ਤੇ ਤੁਸੀਂ ਦੇਖੋ ਜਿਹੜੀ ਛੋਟੀ ਪਨੀਰੀ ਬੀਜੀ ਹੁੰਦੀ ਏ ਨਾ, ਉਹ ਸੜ ਜਾਂਦੀ ਏ। ਉਸ ਨੂੰ ਬਚਾਉਣ ਦੇ ਲਈ ਉੱਪਰ ਕੱਖ ਰੱਖਣੇ ਪੈਂਦੇ ਨੇ, ਛੌਰਾ ਕਰਨਾ ਪੈਂਦਾ ਹੈ। ਹੁਣ ਸਾਡੇ ਜੀਵਨ ਦੇ ਵਿੱਚ ਔਗਣਾਂ ਦੀ ਕਠੋਰਤਾ ਆ ਗਈ ਏ। ਹੁਣ ਇਦਾਂ ਬੁਰਾਈਆਂ ਤੋਂ ਬਚਾਉਣ ਦੇ ਲਈ ਸਾਨੂੰ ਗੁਰੂ ਦੇ ਗਿਆਨ ਦਾ ਸਹਾਰਾ ਲੈਣਾ ਪਵੇਗਾ। ਜਦੋਂ ਗੁਰਬਾਣੀ ਨੂੰ ਆਪਾਂ ਪੜ੍ਹਾਂਗੇ, ਗੁਰਬਾਣੀ ਨੂੰ ਸਮਝਾਂਗੇ, ਤੇ ਇਹ ਜਿਹੜੀ ਠੰਡ ਹੈ ਨਾ, ਉਹਨਾਂ ਸ਼ੁਭ ਗੁਣਾਂ ਦੇ ਉੱਪਰ ਨਹੀਂ ਪਵੇਗੀ। ਹੌਲੀ ਹੌਲੀ ਇਹ ਸ਼ੁਭ ਗੁਣ ਵੱਡੇ ਹੁੰਦੇ ਜਾਣਗੇ, ਜਿਵੇਂ ਪਨੀਰੀ ਵੱਡੀ ਹੁੰਦੀ ਜਾਂਦੀ ਹੈ। ਸਾਹਿਬ ਜੀ ਕਹਿਣ ਲੱਗੇ, ਹੇ ਜੀ, ਤੂੰ ਗੁਰੂ ਦੇ ਉਪਦੇਸ਼ ਨੂੰ ਆਪਣੇ ਜੀਵਨ ਦੇ ਵਿੱਚ ਵਸਾ। ਪੋਖ ਤੁਖਾਰ ਨਾ ਵਿਆਪੈ, ਕੰਠ ਮਿਲਿਆ ਹਰ ਨਾਹਾ। ਫਿਰ ਇਹ ਕਠੋਰਤਾ, ਇਹ ਔਗਣ ਤੈਨੂੰ ਪੋ ਨਹੀਂ ਸਕਣਗੇ। ਕੀ ਕਾਰਨ? ਗੁਰੂ ਅਰਜਨ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ। ਕੰਠ ਕਹਿੰਦੇ ਨੇ ਗਲੇ ਨੂੰ, ਨਾਂ ਕਹਿੰਦੇ ਨੇ ਪ੍ਰਮਾਤਮਾ ਦੇ ਨਾਮ ਨੂੰ। ਹੁਣ ਮੈਂ ਪ੍ਰਮਾਤਮਾ ਦੇ ਨਾਮ ਨੂੰ ਆਪਣੇ ਗਲੇ ਦੇ ਵਿੱਚ ਵਸਾ ਲਿਆ, ਭਾਵ ਆਪਣੇ ਜੀਵਨ ਦਾ ਗਹਿਣਾ ਬਣਾ ਲਿਆ। ਹੁਣ ਅਸੀਂ ਗੁਰਬਾਣੀ ਨੂੰ ਤੇ ਸਮਝਿਆ ਨਹੀਂ, ਮੇਰੇ ਵਰਗੇ ਪਖੰਡੀਆਂ ਨੇ ਇੱਥੇ ਵੀ ਸਾਨੂੰ ਭਰਮਾਂ ਦੇ ਵਿੱਚ ਪਾ ਦਿੱਤਾ। ਭਾਈ ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਨੂੰ ਮੰਤਰ ਦੇਣਾ, ਤਵੀਤ ਦੇਣਾ, ਇਸ ਨੂੰ ਗਲੇ ਦੇ ਵਿੱਚ ਪਾ ਲਓ, ਤੁਹਾਡੇ ਦੁੱਖ ਦੂਰ ਹੋ ਜਾਣੇ ਨੇ। ਭਲਿਓ ਤੁਸੀਂ ਸਾਰੇ ਸਿਆਣੇ ਬੈਠੇ ਜੇ, ਕਿਸੇ ਮਨੁੱਖ ਨੂੰ ਕੋਈ ਰੋਗ ਲੱਗ ਜਾਵੇ, ਉਹ ਮਨੁੱਖ ਡਾਕਟਰ ਦੇ ਕੋਲ ਜਾਵੇ, ਡਾਕਟਰ ਬਹੁਤ ਸਪੈਸ਼ਲਿਸਟ ਹੋਵੇ, ਸਿਆਣਾ ਹੋਵੇ, ਉਸਨੇ ਦਵਾਈ ਨੂੰ ਲਿਖ ਕੇ ਸਾਨੂੰ ਦੇ ਦੇਵੇ ਤੇ ਅਸੀਂ ਉਸ ਜਿਹੜੀ ਪਰਚੀ ਜਿਹੜੀ ਡਾਕਟਰ ਨੇ ਦਵਾਈ ਦੀ ਲਿਖ ਕੇ ਦਿੱਤੀ ਏ, ਮੁੜਾ ਕੇ ਤੇ ਗਲੇ ਦੇ ਵਿੱਚ ਪਾ ਲਈਏ ਤਵੀਤ ਦੇ ਰੂਪ ਵਿੱਚ। ਹੁਣ ਮੇਰੇ ਵਰਗੇ ਨੇ ਉਹ ਤਵੀਤ ਨੂੰ ਧੂਫ ਦਿੱਤੀ, ਮੱਥਾ ਟੇਕਿਆ ਤੇ ਗਲੇ ਦੇ ਵਿੱਚ ਪਾ ਲਿਆ। ਹੁਣ ਗਲੇ ਦੇ ਵਿੱਚ ਜਦੋਂ ਪਾ ਲਿਆ ਤੇ ਡਾਕਟਰ ਦੇ ਕੋਲ ਦੁਬਾਰਾ ਦੋ ਕੁ ਦਿਨਾਂ ਬਾਅਦ ਫਿਰ ਜਾਂਦਾ ਹੈ। ਕਹਿਣ ਲੱਗਾ, ਡਾਕਟਰ ਸਾਹਿਬ ਤੁਹਾਡੀ ਦਵਾਈ ਨੇ ਤੇ ਮੇਰੇ ਤੇ ਕੰਮ ਨਹੀਂ ਕੀਤਾ। ਡਾਕਟਰ ਕਹਿਣ ਲੱਗਾ, ਸੱਜਣਾ ਜਿਹੜੀ ਦਵਾਈ ਲਿਖੀ ਸੀ, ਦਵਾਈ ਤੇ ਬਹੁਤ ਵਧੀਆ ਸੀ, ਤੂੰ ਤੇ ਦੋ ਦਿਨਾਂ ਦੇ ਵਿੱਚ ਠੀਕ ਹੋ ਜਾਣਾ ਸੀ, ਤੂੰ ਠੀਕ ਕਿਉਂ ਨਹੀਂ ਹੋਇਆ, ਕਿਵੇਂ ਦਵਾਈ ਖਾਧੀ ਸੀ? ਕਹਿੰਦਾ, ਡਾਕਟਰ ਸਾਹਿਬ ਦਵਾਈ ਖਾਧੀ ਨਹੀਂ, ਮੈਂ ਆ ਵੇਖੋ ਗਲੇ ਦੇ ਵਿੱਚ ਮੁੜਾ ਕੇ ਪਾਈ ਏ, ਮੈਂ ਇਸ ਨੂੰ ਰੋਜ਼ ਨਮਸਕਾਰ ਕਰਦਾ ਹਾਂ, ਮੈਂ ਇਸ ਨੂੰ ਧੂਪ ਧਖਾਉਂਦਾ ਹਾਂ।
ਡਾਕਟਰ ਕਹਿਣ ਲੱਗਾ, ਸੱਜਣਾ, ਜੇ ਤੂੰ ਠੀਕ ਹੋਣਾ ਤੇ ਇਹਨੂੰ ਗਲੇ ਦੇ ਵਿੱਚ ਪਾਉਣ ਲਈ ਨਹੀਂ ਦਿੱਤੀ ਤੈਨੂੰ ਇਹ ਪਰਚੀ। ਇਹ ਪਰਚੀ ਜਾ ਕੇ ਡਾਕਟਰ ਨੂੰ ਮੈਡੀਕਲ ਸਟੋਰ ਤੇ ਦੇ ਕੇ ਇਸ ਦੇ ਕੋਲ ਜਿਹੜੀ ਦਵਾਈ ਲਿਖੀ ਸੀ ਉਹ ਲੈ ਕੇ ਤੇ ਖਾਣੀ ਸੀ, ਤੂੰ ਠੀਕ ਹੋ ਜਾਣਾ ਸੀ। ਪਰ ਤੂੰ ਤੇ ਇਸ ਨੂੰ ਤਵੀਤ ਬਣਾ ਕੇ ਗਲ ਦੇ ਵਿੱਚ ਪਾ ਲਿਆ। ਇਸ ਤਰ੍ਹਾਂ ਤੂੰ ਕਦੇ ਵੀ ਠੀਕ ਨਹੀਂ ਹੋ ਸਕਦਾ ਜਿੰਨਾ ਚਿਰ ਇਹ ਦਵਾਈ ਡਾਕਟਰ ਦੇ ਕੋਲ ਲੈ ਕੇ, ਭਾਵ ਮੈਡੀਕਲ ਸਟੋਰ ਤੋਂ ਦਵਾਈ ਲੈ ਕੇ ਖਾਂਦਾ ਨਹੀਂ। ਅਸਲ ਦੇ ਵਿੱਚ ਆਪਾਂ ਵੀ ਗੁਰਬਾਣੀ ਨੂੰ ਤਵੀਤ ਬਣਾ ਕੇ ਗਲੇ ਦੇ ਵਿੱਚ ਹੀ ਪਾਇਆ, ਡੌਲਿਆਂ ਤੇ ਹੀ ਬੰਨਿਆ ਹੈ ਜਾਂ ਪੜ੍ਹਿਆ ਹੀ ਏ, ਸਮਝਿਆ ਨਹੀਂ। ਖਿਮਾ ਕਰਨਾ। ਗੁਰਬਾਣੀ ਨੂੰ ਪੜ੍ਹ ਕੇ, ਸਮਝ ਕੇ ਤੇ ਜੀਵਨ ਨੂੰ ਸੁਖੀ ਬਣਾਉਣਾ ਸੀ, ਪਰ ਮੇਰੇ ਵਰਗੇ ਪਖੰਡੀਆਂ ਨੇ ਉਹ ਤਵੀਤ ਦਾ ਵੀ ਜਿਹੜਾ ਇੱਕ ਸ਼ਬਦ ਲਿਖ ਦਿੱਤਾ ਤੇ ਸਾਡੇ ਗਲ ਦੇ ਵਿੱਚ ਪਾ ਦਿੱਤਾ। ਦਸ ਰੁਪਏ ਖਰਚਾ ਨਹੀਂ ਪੰਜ ਆਉਂਦਾ ਤੇ ਸਾਡੇ ਵਰਗੇ ਸੌ, ਦੋ ਸੌ, ਪੰਜ ਸੌ ਰੁਪਏ ਕਢਾ ਲੈਂਦੇ ਨੇ। ਖਿਮਾ ਕਰਨਾ, ਇਸ ਤਰ੍ਹਾਂ ਸਾਡੇ ਜੀਵਨ ਦੇ ਵਿੱਚ ਤਬਦੀਲੀ ਨਹੀਂ ਆ ਸਕਦੀ ਭਲਿਓ, ਜਿੰਨਾ ਚਿਰ ਗੁਰਬਾਣੀ ਨੂੰ ਆਪਾਂ ਸਮਝ ਕੇ ਜੀਵਨ ਦੇ ਵਿੱਚ ਨਹੀਂ ਵਸਾਉਂਦੇ। ਹਜ਼ੂਰ ਕਹਿਣ ਲੱਗੇ, ਕੰਠ ਮਿਲਿਆ ਹਰ ਨਾ। ਹੁਣ ਮੈਂ ਆਪਣੇ ਗਲੇ ਦੇ ਵਿੱਚ ਗੁਰੂ ਦੇ ਉਪਦੇਸ਼ ਨੂੰ ਵਸਾ ਲਿਆ ਹੈ। ਹੁਣ ਮੈਂ ਆਪਣੇ ਗਲੇ ਤੋਂ ਮਿੱਠਾ ਬੋਲਦਾ ਹਾਂ। ਉਹ ਗਲੇ 'ਚ ਤਵੀਤ ਤੇ ਪਾਇਆ ਹੁੰਦਾ ਹੈ, ਤਾਤੀ ਵਾਉ ਨਾ ਲੱਗ ਗਈ ਜਾਂ ਔਖੀ ਘੜੀ ਨਾ ਦੇਖਣ ਦਈ। ਪਰ ਖਿਮਾ ਕਰਨਾ, ਗੁਰੂ ਦੇ ਉਪਦੇਸ਼ ਨੂੰ ਜੀਵਨ ਦੇ ਵਿੱਚ ਵਸਾਇਆ ਹੀ ਨਹੀਂ ਹੁੰਦਾ ਉਸ ਮਨੁੱਖ ਨੇ। ਉਹ ਮਨੁੱਖ ਤੇ ਉਸੇ ਤਰ੍ਹਾਂ ਭਟਕਣਾ ਦੇ ਵਿੱਚ ਪਿਆ ਹੁੰਦਾ ਹੈ, ਗੁਰੂ ਦਾ ਤੇ ਓਟ ਆਸਰਾ ਹੀ ਨਹੀਂ ਤੱਕਿਆ ਹੁੰਦਾ। ਜੇ ਗੁਰਬਾਣੀ ਦਾ ਆਸਰਾ ਲਿਆ ਹੁੰਦਾ ਤੇ ਮਨੁੱਖ ਨੇ ਇਹਨਾਂ ਭਰਮਾਂ ਦੇ ਵਿੱਚ ਨਹੀਂ ਸੀ ਪੈਣਾ। ਪਰ ਮਨੁੱਖ ਨੇ ਗੁਰੂ ਦੇ ਉਪਦੇਸ਼ ਨੂੰ ਆਪਣੇ ਜੀਵਨ ਵਿੱਚ ਨਹੀਂ ਵਸਾਇਆ। ਰਹੋ ਵਿਚਾਰ, ਮੈਂ ਵਿਚਾਰਾਂ ਨੂੰ ਸੰਕੋਚਾਂ। ਹਜ਼ੂਰ ਕਹਿਣ ਲੱਗੇ, ਪੋਖ ਤੁਖਾਰ ਨਾ ਵਿਆਪਏ, ਕੰਠ ਮਿਲਿਆ ਹਰ ਨਾਹਾ। ਹੁਣ ਮੈਂ ਗੁਰੂ ਦੇ ਨਾਮ ਨੂੰ, ਗੁਰੂ ਦੀ ਸਿੱਖਿਆ ਨੂੰ ਆਪਣੇ ਗਲੇ ਵਿੱਚ ਵਸਾ ਲਿਆ ਹੈ। ਮੈਂ ਆਪਣੇ ਗਲੇ ਤੋਂ ਹੁਣ ਕਿਸੇ ਨੂੰ ਮੰਦਾ ਨਹੀਂ ਬੋਲਦਾ। ਮੈਂ ਕੌੜੇ ਬਚਨ ਨਹੀਂ ਆਪਣੀ ਰਸਨਾ ਦੇ ਨਾਲ ਕਿਸੇ ਨੂੰ ਕਹਿੰਦਾ। ਪਰ ਜੇਕਰ ਮੇਰੇ ਵਰਗੇ ਨੂੰ ਗੁਰਬਾਣੀ ਜਪਜੀ ਸਾਹਿਬ ਦੀ ਬਾਣੀ ਵੀ ਯਾਦ ਹੋਵੇ ਤੇ ਫਿਰ ਵੀ ਕਿਸੇ ਨੂੰ ਮੰਦਾ ਬੋਲੇ, ਖਿਮਾ ਕਰਨਾ, ਫਿਰ ਉਸ ਨੂੰ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਯਾਦ ਨਹੀਂ। ਬਾਣੀ ਤੇ ਬਚਨ ਕਰਦੀ ਏ, ਭਾਖਿਆ ਭਾਉ ਅਪਾਰ। ਉਸ ਦੀ ਭਾਖਿਆ, ਉਸ ਦੀ ਬੋਲੀ ਤੇ ਬੜੀ ਮਿੱਠੀ ਏ। ਪਰ ਜੇਕਰ ਮੇਰੇ ਵਰਗੇ ਨੇ ਜਪਜੀ ਸਾਹਿਬ ਬਾਣੀ ਪੜ੍ਹ ਲਈ, ਮਿੱਠਾ ਬੋਲਿਆ ਨਹੀਂ, ਫਿਰ ਫਾਇਦਾ ਕੀ ਹੋਇਆ ਬਾਣੀ ਪੜ੍ਹੀ ਦਾ?
ਜੇ ਬਾਣੀ ਨੂੰ ਪੜ੍ਹ ਲਿਆ, ਬਾਣੀ ਨੂੰ ਜੀਵਨ ਦੇ ਵਿੱਚ ਨਹੀਂ ਵਸਾਇਆ, ਤੇ ਜੀਵਨ ਸੁਖੀ ਥੋੜਾ ਬਣਨਾ ਹੈ। ਮੈਂ ਆਪ ਵੀ ਦੁਖੀ ਹੋਇਆ ਤੇ ਕਿਸੇ ਨੇ ਵੀ ਦੁੱਖ ਦਿੱਤਾ। ਮਾਚਸ ਦੀ ਡੱਬੀ ਪਹਿਲੋਂ ਆਪਣਾ ਮੂੰਹ ਸਾੜਦੀ ਏ, ਫਿਰ ਦੂਸਰੇ ਨੂੰ ਅੱਗ ਲਾਉਂਦੀ ਏ। ਜਿਹੜਾ ਮਨੁੱਖ ਆਪਣੀ ਰਸਨਾ ਤੋਂ ਕੌੜਾ ਬੋਲਦਾ ਏ, ਉਹ ਸਭ ਤੋਂ ਪਹਿਲਾਂ ਉਸ ਦੇ ਆਪਣੇ ਅੰਦਰ ਤੇਜ਼ਾਬ ਬਣਨਾ ਸ਼ੁਰੂ ਹੋ ਜਾਂਦਾ ਹੈ। ਉਹਦੇ ਆਪਣੇ ਅੰਦਰ ਐਸਿਡ ਬਣਦਾ ਹੈ, ਫਿਰ ਉਹ ਕਿਸੇ ਨੂੰ ਦੁੱਖ ਦਿੰਦਾ ਹੈ, ਫਿਰ ਦੂਸਰੇ ਨੂੰ ਅੱਗ ਲਾਉਂਦਾ ਹੈ। ਸੱਜਣਾ, ਤੂੰ ਗੁਰਬਾਣੀ ਦਾ ਸੇਵਕ ਏਂ, ਗੁਰਬਾਣੀ ਨੂੰ ਪੜ੍ਹਿਆ, ਤੇਰੀ ਰਸਨਾ ਤੋਂ ਕੌੜੇ ਬਚਨ ਸੋਭਾ ਨਹੀਂ ਦਿੰਦੇ। ਤੇਰੇ ਗਲੇ ਦੇ ਵਿੱਚ ਪਰਮਾਤਮਾ ਦਾ ਨਾਮ ਹੈ, ਕੰਠ ਮਿਲਿਆ ਹਰ ਨਾਮ, ਮਨ ਬੇਧਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾ। ਹੁਣ ਮੇਰਾ ਮਨ ਗੁਰੂ ਦੇ ਉਪਦੇਸ਼ ਨਾਲ ਵਿੰਨ੍ਹਿਆ ਗਿਆ ਹੈ। ਆਓ ਇੱਕ ਵਾਰੀ ਪੁੱਖ ਦਾ ਮਹੀਨਾ ਸਰਵਣ ਕਰ ਲਈਏ ਜੀ।